ਇਸ ਵਕਤ ਗੁਰਤੇਜ ਸਿੰਘ ਢਿੱਲੋਂ ਮੇਰੇ ਨਾਲ ਜੁੜ ਚੁੱਕੇ ਹੈਗੇ ਹੈ। ਕਰਨਲ ਬਾਠ ਦਾ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ ਹੈਗਾ। ਢਿੱਲੋਂ ਸਾਹਿਬ, ਕੀ ਹੁਣ ਜਿਹੜੇ ਇੰਸਪੈਕਟਰ ਹੈਗੇ ਆ CBI ਕਾਰਵਾਈ ਦੀ ਰੱਦ ਕਰਨ ਦੀ ਮੰਗ ਕਰ ਰਹੇ ਹੈ?
ਦੇਖੋ ਜੀ, ਇਹਨਾਂ ਨੇ ਹਰਜਿੰਦਰ ਢਿੱਲੋਂ ਨੇ SLP file ਕੀਤੀ ਹੈ ਆਨਰੇਬਲ ਹਾਈ ਸੁਪਰੀਮ ਕੋਰਟ। ਦੇਖੋ, ਹਿਸਟਰੀ 'ਚ ਪਹਿਲੀ ਵਾਰੀ ਹੋਊਗਾ ਕਿ ਇੱਕ ਆਫੀਸਰ ਜਿਹੜੇ ਹੈਗੇ ਸਸਪੈਂਡ ਕੀਤੇ ਹੋਏ, ਉਹ ਇੱਕ ਜਾਂਚ ਏਜੰਸੀ ਤੋਂ ਭੱਜ ਰਹੇ ਨੇ CBI ਤੋਂ। ਇਹੋ ਜਿਹੀਆਂ ਕਿਹੜੀਆਂ ਪਰਤਾਂ ਨੇ ਜਿਹੜੀਆਂ CBI ਖੋਲ੍ਹ ਦੂਗੀ, ਇਹਨਾਂ ਨੂੰ ਡਰ ਹੈਗਾ। ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ ਕਿ ਇਹਦੀ ਜਿਹੜੀ ਸਾਡੇ ਕਰਨਲ ਸਾਹਿਬ ਨਾਲ ਕੁੱਟਮਾਰ ਹੋਈ ਹੈ, ਵੀ CBI inquiry ਨਿਰਪੱਖ ਤਰੀਕੇ ਨਾਲ ਜਾਂਚ ਹੋਵੇ। ਜੇ ਦੋਸ਼ੀ ਅਸੀਂ ਪਾਏ ਜਾਵਾਂਗੇ ਤਾਂ ਸਜ਼ਾ ਕਰਨਲ ਸਾਹਿਬ ਨੂੰ ਮਿਲੂਗੀ, ਜੇ ਦੋਸ਼ੀ ਉਹ ਪਾਏ ਜਾਣਗੇ ਉਹਨਾਂ ਨੂੰ ਸਜ਼ਾ ਮਿਲੂਗੀ। ਤਾਂ ਇਹਨਾਂ ਨੂੰ ਇੰਨੀ ਭੱਜ ਨੱਠ ਕਰਨ ਦੀ ਲੋੜ ਹੀ ਨਹੀਂ ਸੀ। ਦੁਬਾਰਾ ਹੁਣ ਇਹਨਾਂ ਨੇ ਦੇਖੋ, ਜਦੋਂ ਹਾਈ ਕੋਰਟ ਨੇ ਆਰਡਰ ਕਰਤੇ CBI ਦੇ, CBI ਨੇ ਕਰਨਲ ਸਾਹਿਬ ਨੂੰ ਬੁਲਾ ਕੇ ਆਪਣੀ ਇਨਵੈਸਟੀਗੇਸ਼ਨ ਵੀ ਸ਼ੁਰੂ ਕਰਤੀ, ਉਹਨਾਂ ਦੀ ਸਟੇਟਮੈਂਟ ਵੀ ਲੈ ਲਈ, ਤੇ ਹੁਣ ਇਹਨਾਂ ਨੇ 8 ਦਿਨ ਬਾਅਦ ਉੱਥੇ ਸੁਪਰੀਮ ਕੋਰਟ ਪਾਤੀ ਹੈਗੀ ਹੈ।
ਕੀ ਲੱਗਦਾ ਕਿ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਜਿਹੜੇ ਇੰਸਪੈਕਟਰ ਹੈਗੇ ਹੈ, ਸਿਰਫ ਇੱਕ ਡਰ ਕਰਕੇ ਜਾਂ ਉਹਨਾਂ ਦੇ ਤਰਕ ਵੀ ਹੈਗੇ ਇਸ ਚੀਜ਼ ਨੂੰ ਲੈ ਕੇ ਕਿ ਬਹੁਤ ਸਾਰੇ ਦਿੱਕਤਾਂ ਆਉਣਗੀਆਂ ਜੇਕਰ CBI inquiry ਇਸ ਮਾਮਲੇ ਦੇ ਵਿੱਚ ਕਰੂਗੀ? ਕੀ ਲੱਗਦਾ ਕਿ ਪਿੱਛੇ ਜਿਹੜੇ ਹਾਇਰ ਅਥਾਰਟੀ ਦਾ ਵੀ ਹੱਥ ਹੈਗਾ ਇਸ ਮਾਮਲੇ ਦੇ ਵਿੱਚ?
ਦੇਖੋ, ਜਿਹੜੀਆਂ ਨਾ ਜੀ ਜਿਹੜੀਆਂ ਇਨਵੈਸਟੀਗੇਸ਼ਨ ਚ ਆਉਣਗੀਆਂ ਚੀਜ਼ਾਂ, ਉਹ ਜਿਹੜੀ ਕੁੱਟਮਾਰ ਹੋਈ ਉਹ ਤਾਂ ਆਊਗੀ ਆਊਗੀ, ਕਲੈਰਿਟੀ ਨਾਲ ਸਾਰੀਆਂ ਚੀਜ਼ਾਂ ਆਉਣਗੀਆਂ। ਉਹਦੇ ਨਾਲ 7 ਘੰਟੇ ਪਿੱਛੇ ਜਿਹੜਾ ਐਨਕਾਊਂਟਰ ਕਰਕੇ ਆਏ ਸੀ ਮੰਡੌਰ ਆਹ, ਉੱਥੇ ਤੱਕ ਵੀ CBI ਦੇ ਤਾਰ ਜੁੜਨਗੇ, ਕਿਉਂਕਿ CBI ਨੇ ਤਾਂ ਪ੍ਰੋਪਰ ਜਾਂਚ ਕਰਨੀ ਹੁੰਦੀ ਹੈ ਹਰੇਕ ਚੀਜ਼ ਦੀ। ਤੇ ਕਿਹਦੇ ਕਹੇ ਤੇ ਉਹ ਐਨਕਾਊਂਟਰ ਹੋਇਆ, ਕਿਵੇਂ ਹੋਇਆ, ਜਦੋਂ ਬੱਚਾ ਸਰੈਂਡਰ ਕਰ ਚੁੱਕਿਆ ਸੀ, ਜਸਪ੍ਰੀਤ ਸਰੈਂਡਰ ਕਰ ਚੁੱਕਿਆ ਸੀ, ਐਨਕਾਊਂਟਰ ਕਿਉਂ ਕੀਤਾ 2 ਘੰਟੇ ਬਾਅਦ? ਜਿਹੜੇ ਵੀਡੀਓਜ਼ ਹੈਗੇ ਸਾਡੇ ਮੇਰੇ ਕੋਲ, ਮੈਂ ਉਹ ਵੀ ਕੋਰਟ CBI ਨੂੰ ਪੇਸ਼ ਕਰਾਂਗੇ ਵੀ ਆਹ ਦੇਖੋ ਜੀ, ਜਿਹਨੇ ਉਹਨਾਂ ਨੇ ਫੇਕ ਐਨਕਾਊਂਟਰ ਕੀਤਾ ਹੈਗਾ। ਤੇ ਦੂਸਰੀ ਗੱਲ, ਕਰਨਲ ਸਾਹਿਬ ਦੀ FIR 8 ਦਿਨ ਡਿਲੇ ਕਰਕੇ ਗਵਰਨਰ ਸਾਹਿਬ ਦੇ ਕਹੇ ਤੇ ਹੁੰਦੀ ਹੈ। ਤਾਂ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ ਤੇ ਤਾਰਾਂ ਉੱਪਰ ਤੱਕ ਜੁੜਨਗੀਆਂ।
ਤੇ ਤੁਸੀਂ ਇਸ ਕੇਸ ਨੂੰ ਪੂਰੀ ਤਰ੍ਹਾਂ ਹੁਣ ਸੁਪਰੀਮ ਕੋਰਟ ਦੇ ਵਿੱਚ ਵੀ ਕਰੋਗੇ ਡਿਫੈਂਡ ਜਾਂ ਤੁਹਾਡੇ ਨਾਲ CBI ਇਸ ਮਾਮਲੇ ਦੇ ਵਿੱਚ ਡਿਫੈਂਡ ਕਰੂਗੀ?
ਨਹੀਂ, ਅਸੀਂ ਵੀ ਕਰਾਂਗੇ। ਅਸੀਂ ਸੁਪਰੀਮ ਕੋਰਟ ਪਹੁੰਚੇ ਹੋਏ ਹਾਂ, ਅਸੀਂ ਪੂਰਾ ਡਿਫੈਂਡ ਕਰਾਂਗੇ ਇਹਨੂੰ। ਅੱਜ ਡਬਲ ਬੈਂਚ ਦੇ ਲੱਗਿਆ ਹੋਇਆ ਕੇਸ, 11 ਵਜੇ ਤੋਂ ਬਾਅਦ ਨੰਬਰ ਲੱਗੂ, ਜਿੰਨੇ ਵਜੇ ਵੀ ਲੱਗੂਗਾ ਸੁਣਵਾਈ ਹੋਊਗੀ। ਅਸੀਂ ਆਪਣਾ ਵਕੀਲ ਖੜਾ ਕੀਤਾ ਹੋਇਆ ਉੱਥੇ ਤੇ ਪ੍ਰੋਪਰ ਅਸੀਂ ਲੜਾਈ ਲੜਾਂਗੇ, ਜਿਵੇਂ ਪਹਿਲਾਂ ਲੜੀ ਹੈ ਹੁਣ ਵੀ ਲੜਾਂਗੇ।
ਠੀਕ ਹੈ ਢਿੱਲੋਂ ਸਾਹਿਬ, ਧੰਨਵਾਦ, ਧੰਨਵਾਦ ਜੁੜਨ ਦੇ ਲਈ, ਜਾਣਕਾਰੀ ਸਾਂਝੀ ਕਰਨ ਲਈ।
Thank you ਜੀ।